ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀਓ, ਇਸ ਵੀਡੀਓ ਨੂੰ ਆਰੰਭ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਔਰ ਨਾਲ ਹੀ ਸ਼ੇਅਰ ਕਰੋ ਤਾਂ ਕਿ ਸਾਰੀਆਂ ਸੰਗਤਾਂ ਦੇ ਕੋਲ ਇਹ ਵੀਡੀਓ ਪਹੁੰਚੇ ਤੇ ਉਹ ਲਾਹਾ ਲੈ ਸਕਣ। ਸਾਧ ਸੰਗਤ, ਪਹਿਲਾਂ ਆਪਾਂ ਕਾਰਕ ਜਿਹੜੇ ਆ ਉਹ ਕਰ ਰਹੇ ਸੀ, ਕਿੰਨੇ ਕਿਸਮ ਦੇ ਹੁੰਦੇ ਨੇ? ਅੱਠ ਕਿਸਮ ਦੇ ਹੁੰਦੇ ਨੇ, ਜਿਨ੍ਹਾਂ ਚੋਂ ਦੋ ਕਰਤਾ ਕਾਰਕ ਤੇ ਕਰਮ ਕਾਰਕ, ਇਹਦੇ ਬਾਰੇ ਆਪਾਂ ਵਿਚਾਰ ਕਰ ਚੁੱਕੇ ਹਾਂ। ਹੁਣ ਆਪਾਂ ਅਗਲੇ ਕਾਰਕ ਕਰਨ ਕਾਰਕ ਦੀ ਵਿਚਾਰ ਕਰਾਂਗੇ। ਕਰਨ ਕਾਰਕ ਕੀ ਹੁੰਦਾ? ਕਰਨ ਕਾਰਕ, ਕਰਨ ਦਾ ਮਤਲਬ ਹੈ, ਕਰਨ ਦਾ ਮਤਲਬ ਹੈ ਵਸੀਲਾ। ਵਸੀਲਾ ਵੀ ਕਿਹਦੇ ਰਾਹੀਂ ਕੰਮ ਕੀਤਾ ਗਿਆ, ਕੀ ਕੀਤਾ ਗਿਆ, ਉਹਦਾ ਵਸੀਲਾ। ਕਰਨ ਕਾਰਕ ਕਿਸੇ ਵਾਕ ਦਾ ਉਹ ਸੰਬੰਧ ਹੈ ਜਿਹਦੇ ਰਾਹੀਂ, ਕਿਰਿਆ ਦੇ ਰਾਹੀਂ ਦੱਸਿਆ ਗਿਆ ਕੰਮ ਹੁੰਦਾ ਹੈ ਹੁੰਦਾ ਹੈ। ਹੁਣ ਸਾਧ ਸੰਗਤ, ਜਿਹੜਾ ਕਰਨ ਕਾਰਕ ਹੈ ਇਹਦੀ ਨਿਸ਼ਾਨੀ ਕੀ ਹੈ? ਪਤਾ ਕਿਵੇਂ ਲੱਗੂ ਵੀ ਇਹ ਕਰਨ ਕਾਰਕ ਹੈ? ਜਾਂ ਐਂ ਕਹੋ ਵੀ ਕਰਨ ਕਾਰਕ ਤਾਂ ਪਤਾ ਲੱਗੇ ਜਾਂ ਨਹੀਂ, ਜਾਂ ਕਿਸ ਤਰ੍ਹਾਂ ਹੈ, ਤੁਹਾਨੂੰ ਉਹਦਾ ਪਤਾ ਲੱਗਣਾ ਚਾਹੀਦਾ ਵੀ ਇਹ ਕੀ ਮਤਲਬ ਹੈ। ਰਾਹੀਂ, ਦੁਆਰਾ, ਵਿੱਚ, ਨਾਲ। ਇਹ ਸਿਹਾਰੀ, ਬਿਹਾਰੀ, ਲਾਂ ਤੇ ਹੇ, ਇਹਦੀ ਨਿਸ਼ਾਨੀਆਂ ਨੇ। ਜੇ ਸਿਹਾਰੀ ਲੱਗੀ ਹੈ ਉਹਦੇ ਨਾਲ ਵੀ ਕਰਨ ਕਾਰਕ ਹੈ, ਬਿਹਾਰੀ ਕਰਕੇ ਵੀ ਕਰਨ ਕਾਰਕ ਹੈ, ਲਾਂ ਕਰਕੇ ਵੀ ਕਰਨ ਕਾਰਕ ਹੈ, ਹੇ ਕਰਕੇ ਵੀ ਹੈ। ਇਹਦਾ ਹੈ ਰਾਹੀਂ, ਦੁਆਰ, ਦੁਆਰਾ, ਵਿੱਚ ਤੇ ਨਾਲ, ਇਹ ਸਾਰੇ ਲਫ਼ਜ਼ ਆ ਜਾਂਦੇ। ਹੁਣ ਸਾਧ ਸੰਗਤ, ਸਿਹਾਰੀ ਹੈ ਜਿਹੜੀ, ਸਿਹਾਰੀ ਤੋਂ ਆਪਾਂ ਚੱਲੀਏ ਤੇ ਜਲ ਤੋਂ ਜਲ। ਹੁਣ ਦੇਖੋ, ਜਲ ਨੂੰ ਸਿਹਾਰੀ ਲੱਗ ਗਈ, ਇਹ ਕੀ ਹੈ? ਜਦੋਂ ਇਹ ਕਰਨ ਕਾਰਕ ਹੈ, ਜੇ ਸਿਹਾਰੀ ਲੱਗੀ ਹੈ ਤਾਂ ਕੀ ਹੈ? ਜਲ ਰਾਹੀਂ ਜਾਂ ਜਲ ਦੁਆਰਾ ਜਾਂ ਜਲ ਵਿੱਚ ਜਾਂ ਜਲ ਨਾਲ। ਇਹ ਜੋ ਅਸੀਂ ਜੋ ਅਸੀਂ ਗੁਰਬਾਣੀ ਦੀ ਤੁਕ ਪੜ੍ਹਨੀ ਹੈ, ਜਦੋਂ ਅਸੀਂ ਪੜ੍ਹਨੀ ਹੈ ਤਾਂ ਉਹਦੇ ਤੋਂ ਆਪਾਂ ਨੂੰ ਪਤਾ ਲੱਗ ਜੂ ਵੀ ਇਹ ਇੱਥੇ ਕੀ ਆ ਰਿਹਾ, ਜਲ ਦੁਆਰਾ ਹੈ ਕਿ ਜਲ ਦੇ ਨਾਲ ਹੈ ਕਿ ਜਲ ਵਿੱਚ ਹੈ। ਇਸੇ ਤਰ੍ਹਾਂ ਮਨ ਹੈ, ਮਨ ਨੂੰ ਸਿਹਾਰੀ ਲੱਗੀ ਹੈ ਤਾਂ ਇਹਦਾ ਮਤਲਬ ਹੈ ਮਨ ਦੁਆਰਾ ਹੈ, ਮਨ ਵਿੱਚ ਹੈ ਜਾਂ ਮਨ ਨਾਲ ਹੈ। ਹੁਣ ਇਸੇ ਤਰ੍ਹਾਂ ਸੱਚ ਹੈ, ਸੱਚ ਨੂੰ ਸਿਹਾਰੀ ਲੱਗੀ ਹੈ ਤਾਂ ਕੀ ਹੋ ਗਿਆ? ਸੱਚ ਰਾਹੀਂ ਹੈ, ਸੱਚ ਦੁਆਰਾ ਹੈ, ਸੱਚ ਵਿੱਚ ਹੈ, ਸੱਚ ਨਾਲ ਹੈ। ਯਾਨੀ ਕਿ ਇਹ ਸਾਰੇ ਲੱਗਣਗੇ, ਜਿੱਥੇ ਵੀ ਉਹ ਇਹ ਫਿੱਟ ਹੁੰਦਾ ਹੋਊਗਾ ਉਸੇ ਤਰ੍ਹਾਂ ਹੀ ਇਹ ਲੱਗ ਜੂਗਾ। ਅੱਗੇ ਆ ਗਿਆ ਬਿਹਾਰੀ। ਨਾਨਕ ਕੀ ਅਰਦਾਸ, ਨਾਨਕ ਕੀ ਅਰਦਾਸ ਹੈ ਸਚ ਨਾਮ ਸੁਹੇਲਾ, ਆਪ ਗਿਆ ਸੋਝੀ ਪਈ, ਗੁਰ ਸ਼ਬਦੀ ਮੇਲਾ।
ਗੁਰ ਸ਼ਬਦੀ ਮੇਲਾ। ਹੁਣ ਸ਼ਬਦੀ, ਗੁਰ ਸ਼ਬਦੀ ਮੇਲਾ, ਗੁਰੂ ਦੇ ਸ਼ਬਦ ਦੇ ਰਾਹੀਂ ਕੀ ਹੋਇਆ? ਮੇਲਾ, ਮੇਲ, ਮੇਲਾ, ਮੇਲ ਕੀ ਹੋਇਆ? ਸ਼ਬਦੀ ਆ ਬਿਹਾਰੀ ਆ ਗਈ ਤਾਂ ਕੀ ਬਣ ਗਿਆ? ਦੁਆਰਾ, ਰਾਹੀਂ ਜਾਂ ਨਾਲ, ਗੁਰੂ ਦੀ ਕਿਰਪਾ ਦੇ ਨਾਲ ਕਹਿ ਲਓ, ਗੁਰੂ ਦੀ ਕਿਰਪਾ ਦੁਆਰਾ ਕਹਿ ਲਓ, ਗੁਰੂ ਦੀ ਕਿਰਪਾ ਰਾਹੀਂ ਕਹਿ ਲਓ, ਬਿਹਾਰੀ ਨਾਲ ਵੀ ਇਹ ਕਰਨ ਕਾਰਕ ਆ ਗਿਆ। ਅੱਗੇ ਹੈਗਾ ਘਰੇ ਅੰਦਰ ਸਭ ਵਥ ਹੈ ਬਾਹਰ ਕਿਛ ਨਾਹੀ। ਘਰੇ ਅੰਦਰ ਸਭ ਵਥ ਹੈ ਬਾਹਰ ਕਿਛ ਨਾਹੀ, ਗੁਰ ਪ੍ਰਸਾਦੀ ਪਾਈਐ ਅੰਤਰ ਕਪਟ ਖੁਲਾਹੀ। ਹੁਣ ਦੇਖੋ ਗੁਰ ਪ੍ਰਸਾਦੀ, ਗੁਰੂ ਦੀ ਕਿਰਪਾ ਦੇ ਨਾਲ, ਗੁਰੂ ਦੀ ਕਿਰਪਾ ਦੇ ਨਾਲ ਬਿਹਾਰੀ ਆ ਗਈ ਨਾ ਜੀ, ਆ ਬਿਹਾਰੀ ਪਈ ਹੈ, ਬਿਹਾਰੀ ਇਹਦਾ ਚਿੰਨ੍ਹ ਹੈ, ਇਹ ਤੋਂ ਪਤਾ ਲੱਗਦਾ ਹੈ। ਹੁਣ ਕੀ ਗੁਰ ਪ੍ਰਸਾਦੀ, ਗੁਰੂ ਦੀ ਕਿਰਪਾ ਦੁਆਰਾ, ਗੁਰੂ ਦੀ ਕਿਰਪਾ ਰਾਹੀਂ, ਗੁਰੂ ਦੀ ਕਿਰਪਾ ਨਾਲ, ਇਹ ਜਿਵੇਂ ਵੀ ਉੱਥੇ ਆਉਂਦਾ ਉਸ ਤਰ੍ਹਾਂ ਹੀ ਇਹਨੂੰ ਸਮਝੋ। ਅੱਗੇ ਹੈਗਾ ਜੀ ਲਾਂ ਦੀ ਗੱਲ ਆ ਗਈ, ਜਿੱਥੇ ਲਾਂ ਲੱਗੀ ਹੁੰਦੀ ਹੈ ਉਹ ਵੀ ਕਰਨ ਕਾਰਕ ਹੁੰਦਾ ਲਾਂ। ਕਿਰਤ ਨ ਕੋਈ ਮੇਟਣ ਹਾਰਾ, ਗੁਰ ਕੇ ਸਬਦੇ ਮੋਖ ਦੁਆਰਾ। ਗੁਰ ਕੇ ਸਬਦੇ, ਗੁਰੂ ਦੇ ਸ਼ਬਦ ਦੇ ਰਾਹੀਂ, ਦੁਆਰਾ, ਨਾਲ, ਮੋਖ ਦੁਆਰਾ, ਮੋਖ ਦੁਆਰਾ ਮਿਲਦਾ। ਗੁਰੂ ਦੇ ਸ਼ਬਦ ਦੇ ਰਾਹੀਂ ਹੀ ਸਾਨੂੰ ਮੋਖ ਦੁਆਰਾ ਹੈ, ਮੁਕਤੀ ਦਾ ਦੁਆਰਾ ਮਿਲਦਾ ਹੈ, ਸ਼ਬਦੇ, ਸ਼ਬਦ ਦੇ ਰਾਹੀਂ। ਹੁਣ ਲਾਮ ਹੀ ਹੈ, ਉਹ ਵੀ ਸਾਨੂੰ ਆਹੀ ਕੰਮ ਦੇ ਦੀ, ਰਾਹੀ, ਦੁਆਰਾ, ਵਿੱਚ, ਨਾਲ, ਠੀਕ ਹੋ ਗਿਆ। ਅੱਗੇ ਹੈਗਾ ਗੁਰ ਕੇ ਸਬਦੇ ਤੋਲ ਤੁਲਾਏ। ਹੁਣ ਇੱਥੇ ਵੀ ਆ ਗਿਆ ਗੁਰ ਕੇ ਸਬਦੇ, ਗੁਰੂ ਦੇ ਸਬਦੇ, ਸ਼ਬਦ ਦੇ ਰਾਹੀਂ, ਸ਼ਬਦ ਦੇ ਨਾਲ, ਸ਼ਬਦ ਦੁਆਰਾ, ਤੋਲ ਤੁਲਾਏ, ਅੰਤਰ ਸ਼ਬਦ ਪਛਾਤਾ ਹੈ। ਅੱਗੇ ਹੇ ਆ ਗਿਆ, ਹੇ ਵੀ ਇਸੇ ਦੀ ਨਿਸ਼ਾਨੀ ਹੈ, ਕਰਨ ਕਾਰਕ ਦੀ ਹੇ ਹੈ। ਸਾਰੋ ਦਿਨਸ ਮਜ਼ਦੂਰੀ ਕਰਤਾ ਤੋ ਮੁਸਲੇ ਛੜਾਇਆ। ਛੜਾਇਆ ਛੱਡਣਾ, ਤੇ ਮੁਸਲਾ ਉਹਦੇ ਨਾਲ ਜਿਹਦੇ ਨਾਲ ਛੱਡ ਛੱਡਦੇ ਆ, ਉਹ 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 ਹੇ ਲੱਗਿਆ, ਹਾਂ ਇਹਨੂੰ ਹੇ ਲੱਗਿਆ ਉਹਦੇ ਰਾਹੀਂ। ਹੁਣ ਇਹਨੂੰ ਮੁਸਲੇ ਰਾਹੀਂ, ਜਿਹੜਾ ਮੁਸਲਾ ਹੈ ਜਿਹਦੇ ਨਾਲ ਉਹ ਕਰਦੇ ਆ, ਛੱਡਦੇ ਆ, ਉਹ ਮੁਸਲਾ ਉਹਦੇ ਰਾਹੀਂ, ਉਹਦੇ ਰਾਹੀਂ ਇਹ ਮੁਸਲੇ ਰਾਹੀਂ ਆ ਗਿਆ। ਤੇ ਹੇ ਦਾ ਵੀ ਰਾਹੀਂ ਆ ਗਿਆ, ਇਹਨੂੰ ਦੁਆਰਾ ਆ ਗਿਆ, ਨਾਲ ਆ ਗਿਆ, ਮਤਲਬ ਇਹਦਾ ਇਹ ਬਣ ਗਿਆ ਮੁਸਲੇ ਛੜਾਇਆ, ਮੁਸਲੇ ਦੇ ਰਾਹੀਂ। ਕੀਨੀ ਰਖਿਆ ਭਗਤ ਪ੍ਰਹਲਾਦੇ, ਹਰ ਹਰਨਾਕਸ਼ ਨਖੈ ਬਿਦਾਰੈ। ਹਰਨਾਕਸ਼ ਨਖੈ, ਹੁਣ ਨਖੈ ਨੌ ਹੁੰਦੇ, ਨੌ ਨੌ ਦੁਆਰਾ ਬਿਦਾਰੇ, ਉਹਨੂੰ ਬਿਦਾਰਿਆ, ਉਹਦਾ ਖਾਤਮਾ ਕੀਤਾ, ਬਿਦਾਰੇ। ਹੁਣ ਰਾਹੀਂ ਦੁਆਰਾ ਵਿੱਚ ਨਾਲ, ਰਾਹੀਂ ਦੁਆਰਾ ਵਿੱਚ ਨਾਲ, ਨਖੈ ਨੌ ਨਾਲ, ਨੌਹਾਂ ਨਾਲ, ਰਾਹੀਂ, ਨੋਹਾਂ ਦੁਆਰਾ, ਸਾਰੇ ਫਿੱਟ ਹੈ। ਜਿਹੜਾ ਮਰਜ਼ੀ ਤੁਸੀਂ ਇਹਨੂੰ ਪੜ੍ਹ ਲਓ, ਅਰਥ ਕਰ ਲਓ। ਕੀਨੀ ਰਖਿਆ ਭਗਤ ਪ੍ਰਹਲਾਦੇ, ਹਰਨਾਕਸ਼ ਨਖੈ ਨਖਾਂ ਨਾਲ ਬਿਦਾਰੇ। ਮੈਂ ਕਿਹਾ ਨਾਲ ਬਿਦਾਰੇ। ਸਾਧ ਸੰਗਤ, ਇਹ ਸੀ ਅੱਜ ਦੀ ਵਿਚਾਰ, ਸਿਰਫ ਕਰਨ ਕਾਰਕ ਦੀ ਆਪਾਂ ਵਿਚਾਰ ਕੀਤੀ ਹੈ। ਇਸ ਤੋਂ ਅਗਲੀ ਵਿਚਾਰ ਅ- ਅਗਲੀ ਵਿਚਾਰ ਜਿਹੜੀ ਆ ਉਹ ਆਪਾਂ ਅਗਲੀ ਵੀਡੀਓ ਦੇ ਵਿੱਚ ਕਰਾਂਗੇ। ਇੰਨੀ ਹੀ ਜਿਹੜੀ ਹੈ ਵਿਚਾਰ ਹੈ ਉਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।